ਵੇਖਾਂ ਤੇ ਸਹੀ ਜਾ ਕੇ, ਕੁੜੀ ਦੇ ਸਾਰੇ ਲੀੜੇ ਗਿੱਲੇ ਹੋਏ ਹੋਣੇ ਆ।
ਬਹਿ ਜਾ ਰਮਾਨ ਨਾਲ, ਉੱਥੇ ਜਾ ਕੇ ਫੇਰ ਕਪੱਤ ਪਾਉਣਾ ਵਾ।
ਇਹ ਚ ਕਾਹਦਾ ਕਪੱਤ ਵਾ? ਉਹ ਉਧਰ ਚਲ ਗਈ ਆ, ਇਹ ਉਹਨੇ ਨਹੀਂ ਜਾਣਾ। ਇਹ ਸਾਰੇ ਪਰਮਜੀਤ ਦੇ ਕੰਮ ਹੀ ਓ, ਉਹਨੂੰ ਉਧਰ ਲੈ ਕੇ ਗਈ। ਹੁਣ ਮਿੱਠੀਆਂ ਫਿੱਕੀਆਂ ਸੁਣੂਗੀ ਨਾ ਤੇ ਨਾਲੇ ਕੁੜੀ ਨੂੰ ਸੁਣਾਉਂਗੀ।
ਉਹ ਤੂੰ ਜਾ ਕੇ ਮੂੰਹ ਜ਼ਿਆਦਾ ਵਧਾ ਲੈਣੀ ਗੱਲ ਨੂੰ ਤੇ ਬਹਿ ਜਾ ਕਿਤੇ ਨਹੀਂ। ਹੁਣ ਤੈਨੂੰ ਬਹੁਤ ਦਰੇਗ ਆਉਣ ਡਿਆ, ਪਹਿਲਾਂ ਬੂਹਾ ਨਹੀਂ ਖੋਲਿਆ। ਹੁਣ ਜਾ ਵੀ ਆ ਕੇ ਇੱਕ ਦੂਜੇ ਦੇ ਸਿਰ ਪਾੜੋ, ਨਾਲ ਲੋਕੀ ਵੇਖਣਗੇ, ਨਾਲ ਤਮਾਸ਼ਾ ਲੱਗੂਗਾ। ਜਿੰਨਾ ਚਿਰ ਤੂੰ ਕਿਸੇ ਨਾਲ ਲੜਨਾ ਨਾ ਲਏ, ਤੈਨੂੰ ਚੈਨ ਨਹੀਂ ਆਉਂਦਾ। ਜਾ ਜਾ ਕੇ ਤੇ ਕਰ ਲਾ ਜੋ ਤੇਰੇ ਕੋਲ ਹੁੰਦਾ।
ਹਾਏ ਰੱਬਾ, ਮੇਰੀ ਤਾਂ ਕੋਈ ਸੁਣਦਾ ਗਿਣਦਾ ਹੀ ਨਹੀਂਗਾ। ਜੇ ਉਹ ਗੁਰਨਾਮ ਵਾ ਤੇ ਉਹ ਵੀ ਸਵੇਰੇ ਉਹਦੀ ਬੋਲੀ ਬੋਲਦਾ ਈ, ਤੇ ਜੇ ਉਹ ਗੁਰਮੀਤ ਵਾ ਤੇ ਉਹ ਵੀ ਜੋ ਉਹ ਆਂਦੇ ਆ ਉਹੋ ਹੀ ਕਰਦੀ ਆ। ਮੇਰੇ ਤੇ ਆਖੇ ਵੇਖੇ ਕੋਈ ਲੱਗਦਾ ਹੀ ਨਹੀਂ। ਪਤਾ ਹੀ ਨਹੀਂ ਉਹ ਪਰਮਜੀਤ ਨੇ ਨਾ ਕੀ ਇਹਨਾਂ ਦੇ ਸਿਰ 'ਚ ਧੂੜ ਦਿੱਤਾ ਵਾ, ਉਹਦੀ ਬੋਲੀ ਸਾਰੇ ਬੋਲਦੇ ਆ। ਮੈਨੂੰ ਸਾਰਾ ਪਤਾ ਵਾ, ਇਹਨੂੰ ਕੋਈ ਬੁਖਾਰ ਨਹੀਂ ਹੋਇਆ, ਇਹ ਗੁਰਮੀਤ ਨੂੰ ਹੀ ਲੈਣ ਗਏ ਆ। ਜਿਹੜੀਆਂ ਮੈਂ ਗੱਲਾਂ ਬਾਤਾਂ ਨਹੀਂ ਇਹਨਾਂ ਨੂੰ ਕੀਤੀਆਂ ਵੀ ਤੁਹਾਡੇ ਘਰ ਨਿਆਣਾ ਨਹੀਂ ਗਾ ਹੋਣਾ, ਤੇ ਇਹ ਇਸੇ ਕਰਕੇ ਉਹਨਾਂ ਨੂੰ ਲੈਣ ਗਏ। ਕਦੀ ਬੰਜਰ ਜ਼ਮੀਨ ਤੇ ਵੀ ਘਾਹ ਉੱਗ ਪਏ ਆ। ਆ ਲੈਂਦੇ ਗੁਰਮੀਤ ਨੂੰ, ਉਹਨੂੰ ਵੀ ਜਰਾ ਕੁ ਮੈਂ ਚੰਗੀ ਤਰ੍ਹਾਂ ਹੀ ਸੁਣਾ ਦੇਣੀਆਂ ਵਾ। ਜਾ ਕੇ ਵੇਖਾਂ, ਅਜੇ ਤੱਕ ਆਏ ਨਹੀਂ ਉਹ। ਰਾਜ ਨੇ ਖਰੇ ਕਿਹੜੀਆਂ ਪੱਟੀਆਂ ਪੜਾ ਦੇਣੀਆਂ, ਸਾਰਾ ਹੀ ਟੱਬਰ ਉਧਰ ਚੱਲ ਗਿਆ ਵਾ। ਮੇਰੀ ਫੇਰ ਕੱਲੀ ਦੀ ਕੀ ਵੱਟੀ ਹੋਣੀ ਆ।
ਠੰਡ 'ਚ ਕਿਤੇ ਆਪਣਾ ਆਪ ਨਹੀਂ ਸਾਂਭਿਆ ਜਾਂਦਾ, ਚੁੱਕ ਕੇ ਮੂੰਹ ਦੇ ਨੂੰ ਤੁਰ ਪਈਆਂ ਵਾਂ। ਹੁਣ ਕੀ ਕਰਾਂ, ਆਈ ਨੂੰ ਨੱਕ ਦੀ ਨਮੋਈ ਤੇ ਰੱਖਣੀ ਪੈਣੀ ਆ, ਰੁਪਈਆ ਸੌ ਨੂੰ ਦੇਣਾ ਪੈਣਾ ਵਾ। ਜੇ ਮੈਂ ਨਾ ਦਿੱਤਾ ਤੇ ਉਹਦੀ ਮਾਂ ਨੇ ਆਖਣਾ ਮੇਰੀ ਧੀ ਗਈ ਸੀ ਤੇ ਖਾਲੀ ਹੱਥ ਹੀ ਤੋਰ ਦਿੱਤਾ। ਪੈਸਾ ਤਾਂ ਅੱਗੇ ਮੈਂ ਘੁੱਟ ਘੁੱਟ ਵਰਤਣ ਡਈ ਆ, ਮੁੰਡੇ ਦੇ ਮੈਂ ਪੰਡਾਂ ਪੈਸੇ ਲਾਏ, ਹਰਿਆ ਮੈਂ ਕਿੱਦਾਂ ਇਕੱਠੇ ਕਰ ਕਰਕੇ ਲਾਏ ਆ। ਇਹਨਾਂ ਨੂੰ ਕੀ ਲੱਗੇ ਤਿਲਗੜਾ ਆ ਗਿਆ ਵਾ ਇਕੱਠਾ ਹੋ ਕੇ ਘਰ ਨੂੰ। ਰੁਪਈਆ ਸੌ ਮੁੱਠ 'ਚ ਦੇ ਦਿੰਨੀ ਆ, ਪੰਜ ਪੰਜ ਸੌ ਤੇ ਨਹੀਂ ਸਰਦਾ, ਬਥੇਰੇ ਦਿੱਤੇ ਉਦਾਂ ਪੰਜ ਪੰਜ ਸੌ, ਕਿਹੜਾ ਨਾ ਹੋਣਾ ਵਾ ਮੇਰਾ ਵੀ ਪੰਜ ਪੰਜ ਸੌ ਦਿੱਤੇ ਆ। ਜੇ ਹੁਣ ਸੌ ਦਿੱਤਾ ਤਾਂ ਵੀ ਉੱਥੇ ਹੀ ਹੋ ਜਾਣਾ ਕੰਮ, ਕੋਈ ਗੱਲ ਨਹੀਂ, ਖਸਮਾਂ ਨੂੰ ਖਾਵੇ ਜਾ ਕੇ, ਮੈਂ ਤੇ ਨਹੀਂ ਬਹੁਤੇ ਦੇਣੇ, ਰੁਪਈਆ ਸੌ ਦੇ ਦੇਣੀ ਆ। ਅੱਗੇ ਕਿੰਨੇ ਮੁੰਡੇ ਦੇ ਮੈਂ ਲਾਏ ਪੈਸੇ ਇਕੱਠੇ ਕਰ ਕਰਕੇ, ਕਿਸੇ ਨੂੰ ਕੀ ਪਤਾ ਕਿੱਦਾਂ ਇਕੱਠੇ ਕੀਤੇ ਆ ਕਿੱਦਾਂ ਨਹੀਂ।
ਮੈਂ ਕਹਿੰਦਾ ਵਾਂ ਉੱਠੋ, ਡੈਡੀ ਦਾ ਫੋਨ ਵੀ ਆ ਗਿਆ ਸੀ ਕਿ ਤੂੰ ਕਿੱਥੇ ਚਲ ਗਈ ਓ।
ਹਾਂ। ਡੈਡੀ ਦਾ ਫੋਨ ਆਇਆ ਸੀ?
ਜੇ ਮੈਂ ਬਾਹਰ ਮੋਟਰਸਾਈਕਲ ਲਾਉਣ ਡਿਆ ਸੀ।
ਅੱਛਾ।
ਉਹ ਡੈਡੀ ਨੇ ਕੀਤਾ ਸੀ ਕਿ ਮੈਂ ਤਾਂ ਬੂਹਾ ਖੋਲਿਆ ਵਾ, ਤੁਸੀਂ ਕਿੱਥੇ ਚਲ ਗਏ?
ਹਾਂ।
ਮੈਂ ਕਿਹਾ ਨਹੀਂ, ਤੁਸੀਂ ਖੋਲਿਆ ਨੀ ਬੂਹਾ, ਅਸੀਂ ਚਾਚੀ ਘਰ ਚਲ ਗਏ ਮੁੜ ਕੇ।
ਚੱਲ ਕੋਈ ਗੱਲ ਨਹੀਂ, ਇੱਥੇ ਵੀ ਗੱਲਾਂ ਬਾਤਾਂ ਕਰਦਿਆਂ ਟਾਈਮ ਲੱਗ ਗਿਆ ਤੇ ਹੁਣ ਏਦਾਂ ਕਰੀਏ ਦੀਦੀ, ਚੱਲੀਏ ਆਪਾਂ ਵੀ, ਬੜਾ ਟਾਈਮ ਹੋ ਗਿਆ ਵਾ।
ਚਲੋ ਚਲੋ ਚੱਲੀਏ, ਕਿੰਨਾ ਟਾਈਮ।
ਚਲੋ, ਮੰਮੀ ਡੀਕਣ ਦੀ ਹੋਣੀ ਆ, ਕਿੱਥੇ ਚਲ ਗਏ ਆ।
ਚਲੋ ਉੱਠੋਗਾ। ਮੰਮੀ ਨੇ ਗਾ- ਜਾ ਕੇ ਕਲਾਸ ਹੀ ਲਾਉਣੀ, ਹੋਰ ਕੀ ਕਰਨਾ।
ਗੁਰਮੀਤ ਤੁਰ ਪਏ ਜੇ?
ਹਾਂਜੀ ਚਾਚੀ, ਚੱਲੀਏ ਹੁਣ।
ਤੇ ਬਹਿ ਜਾਓ ਘੜੀ, ਬੈਨੇ ਗੱਲਾਂ ਬਾਤਾਂ ਮਾਰਦੇ, ਮੈਂ ਤੇ ਚਾਹ ਪਾਣੀ ਮਹਾਂ ਬਣਾ ਕੇ ਤੈਨੂੰ ਪਿਆਲ ਕੇ ਤੇ ਅੰਦਰ ਰੱਖ ਕੇ ਆਈ ਭਾਂਡੇ ਜੇ।
ਨਹੀਂ ਕੋਈ ਨਹੀਂ, ਚਾਹ ਪੀ ਲਈ ਆ, ਹੁਣ ਚੱਲੀਏ ਹੁਣ, ਡੈਡੀ ਦਾ ਫੋਨ ਆਇਆ ਸੀ।
ਡੈਡੀ ਦਾ ਫੋਨ ਆਉਂਦਾ ਰਹਿਣਾ ਵਾ, ਚੱਲ ਲੈ ਕੋ ਖਾ ਪੀ ਲਿਓ।
ਨਹੀਂ, ਇਹ ਪੈਸੇ ਰਹਿਣ ਦੋ, ਇਹ ਨਹੀਂ ਲੈਣੇ।
ਆ ਫੜ ਲੈ।
ਨਹੀਂ ਨਹੀਂ।
ਪੁੱਤ ਫੜ ਲਾ, ਇੰਨੇ ਕੁ ਪੈਸੇ ਦਿੰਦੇ ਤੇ ਮੈਨੂੰ ਹੀ ਸ਼ਰਮ ਆਉਂਦੀ ਆ।
ਨਹੀਂ
ਤੈਨੂੰ ਪਤਾ ਤੇਰੇ ਵੀਰ ਨੂੰ ਬਾਹਰ ਘੱਲਣਾ ਵਾ ਤੇ ਮਹਾਂ ਪੈਸੇ ਇਕੱਠੇ ਕਰਕੇ ਉੱਧਰ ਪੂਰੇ ਕੀਤੇ ਆ, ਤੇ ਮੈਨੂੰ ਤਾਂ ਆਪ ਸ਼ਰਮ ਆਉਂਦੀ, ਮੈਂ ਤੇ ਦੇਣਾ ਹੀ ਪੰਜ ਸੌ ਹੀ।
ਕੋਈ ਨਹੀਂ ਚਾਚੀ ਜੀ, ਫਿਰ ਕੀ ਆ, ਪੈਸਾ ਨਾਲ ਕੋਈ ਤੋਂ ਵੱਡੇ ਥੋੜਾ ਹੋਈਦਾ ਵਾ। ਵੇ ਆਣ ਕੇ ਚਾਹ ਪਾਣੀ ਅਸੀਂ ਪੀ ਲਿਆ ਵਾ ਤੇ ਇਹ ਤੁਸੀਂ ਰੱਖ ਲਓ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਵੀਰ ਤੇਰਾ ਬਾਹਰੋਂ ਦੂਜਾ ਆਊਗਾ ਨਾ ਤੇ ਫਿਰ ਮੈਂ ਤੈਨੂੰ ਸੋਹਣਾ ਸੂਟ ਆਪਣੀ ਧੀ ਨੂੰ ਬਣਾ ਕੇ ਦਊਂਗੀ।
ਕੋਈ ਗੱਲ ਨਹੀਂ, ਉਦੋਂ ਦੀ ਫੇਰ ਵੇਖ ਲਾਂਗੇ, ਹੁਣ ਨਹੀਂ ਪੈਸੇ ਨਹੀਂ ਲੈਣੇ ਹੈਗੇ।
ਲੈ ਪੁੱਤ।
ਨਹੀਂ ਚਾਚੀ ਜੀ, ਰਹਿਣ ਦੋ ਤੁਸੀਂ, ਮੈਂ ਕਹਿਣ ਡਈ ਆ ਨਾ, ਰਹਿਣ ਦੋ।
ਇਹ ਕਰਨ ਡਈਆਂ ਆਈਆਂ।
ਆਹ ਵੇਖ ਲਓ ਮੰਮੀ, ਮ- ਚਾਚੀ ਬਦੋ ਬਦੀ ਪੈਸੇ ਫੜਾਈ ਜਾਣ ਡਈ ਆ।
ਤੇ ਫੜ ਲਾ ਹਾਂ, ਇਹ ਕਿਹੜਾ ਪੰਜ ਸੌ ਦਾ ਨੋਟ ਵਾ ਜਿਹੜਾ ਤੇਰੇ ਕੋਲ ਫੜਿਆ ਨਹੀਂ ਜਾਣ ਡਿਆ? ਰੁਪਈਆ ਤੇ ਸੌ ਵਾ ਇੱਕ ਝੁੰਗੇ ਦੇ ਵਿੱਚ।
ਚੱਲ ਫੇਰ ਫੇਰ ਕੀ ਸੌ ਰੁਪਈਆ ਵਾ, ਪਿਆਰ ਨਾਲ ਦੇਣ ਡਏ ਆ, ਏਦਾਂ ਨਹੀਂ ਕਹੀਦਾ ਹੁੰਦਾ। ਨਾਲ ਸਤਿ ਸ੍ਰੀ ਅਕਾਲ ਮੰਮੀ, ਆਈ ਬੜੀ ਗੁੱਸੇ ਦੇ ਨਾਲ ਵਾ।
ਤੇ ਗੁੱਸੇ ਨਾਲ ਤੇ ਮੈਂ ਆਉਣਾ ਸੀਗਾ, ਮੈਂ ਅਜੇ ਬੂਹਾ ਖੋਲਣ ਲੱਗੀ ਤੇ ਤੂੰ ਤੇ ਨੱਠ ਕੇ ਇੱਧਰ ਆ ਗਈਆਂ, ਜਿੱਦਾਂ ਕਿਤੇ ਬਹੁਤ ਤੁਹਾਨੂੰ ਝੰਬ ਪੈਂਦੀ, ਮੀਂਹ ਪੈਂਦਾ ਸੀ ਤੁਹਾਨੂੰ।
ਤੇ ਕੀ ਕਰਦੇ, ਕਿੰਨਾ ਵਾ ਉੱਥੇ ਆਵਾਜ਼ਾਂ ਮਾਰੀਆਂ, ਅਸੀਂ ਭਿੱਜ ਗਏ ਸਾਰੇ। ਫਿਰ ਅਸੀਂ ਆਖਿਆ ਚਾਚੀ ਵੱਲ ਹੋ ਆਉਂਦੇ ਉਹਨਾਂ ਚਿਰ, ਤੁਸੀਂ ਤੇ ਬੂਹਾ ਹੀ ਨਹੀਂ ਖੋਲਿਆ।
ਡੈਡੀ ਤੇਰੇ ਨੇ ਤਾਂ ਉਸੇ ਵੇਲੇ ਬੂਹਾ ਖੋਲਤਾ, ਤੇ ਜਦੋਂ ਤੁਸੀਂ ਹੈ ਨਹੀਂ ਬੂਹੇ ਗਾੜੀ ਤੇ ਉਹਨੇ ਉਸੇ ਵੇਲੇ ਫਿਰ ਫੋਨ ਨਹੀਂ ਕੀਤਾ।
ਭੈਣ ਜੀ, ਬੂਹਾ ਤੇ ਜਾ ਕੇ ਮੈਂ ਖੋਲਿਆ, ਮੈਂ ਤਾਂ ਆਪ ਬਿਸਤਰੇ 'ਚ ਵੜੀ ਵੀ ਮੀਂਹ ਤੇ ਤੁਹਾਨੂੰ ਪਤਾ ਪੈਣ ਡਿਆ। ਜਦੋਂ ਮੈਂ ਵੇਖਿਆ ਤੇ ਐ ਗੜੋਚ ਹੋਏ ਤਿੰਨੇ ਜਾਣੇ ਦਾ ਉਹਦਾ ਮੈਂ ਉੱਥੇ ਬਿਠਾ ਲਏ ਨਾ ਤੇ ਡਰਦੇ ਵਿਚਾਰੇ ਬਿਸਤਰੇ 'ਚ ਵੜਨ ਵੀ ਬਿਸਤਰਾ ਗਿੱਲਾ ਹੋ ਜਾਣਾ। ਮੈਨੂੰ ਗੁਰਮੀਤ ਆਂਦੀ ਵੀ ਚਾਚੀ ਜੀ ਦਾ ਉਹਦਾ ਫਟਾਫਟ ਚਾਹ ਬਣਾ ਕੇ ਪਿਆ ਦਿਓ ਸਾਨੂੰ।
ਵੇਖਿਆ, ਚਾਹ ਪਿਆਲੀ, ਉਸੇ ਵੇਲੇ ਅਗਲੀ ਨੇ ਦੱਸ ਦਿੱਤਾ ਵਾ ਵੀ ਗੁਰਮੀਤ ਆਂਦੀ ਚਾਹ ਪਿਆਲ ਦੋ। ਹੁਣ ਡੈ ਪਈ ਨਾ ਮਿਹਣੇ ਮਾਰਨ, ਏਦਾਂ ਹੀ ਇਹਨੇ ਮੈਨੂੰ ਮਿਹਣੇ ਮਾਰਿਆ ਕਰਨਾ ਵੀ ਤੇਰੀ ਕੁੜੀ ਇੱਧਰ ਆਈ ਤੇ ਮੈਂ ਉਹਨੂੰ ਚਾਹ ਪਿਆਲੀ। ਤੇ ਜੇ ਬਿਸਤਰਾ ਗਿੱਲਾ, ਕਿੰਨਾ ਕੁ ਬਿਸਤਰਾ ਗਿੱਲਾ ਹੋ ਚੱਲਿਆ ਸੀ? ਆਪਣੀ ਕੁੜੀ ਹੁੰਦੀ ਤੇ ਤੂੰ ਨਾ ਬਿਸਤਰੇ 'ਚ ਵਾੜਦੀ, ਉਹ ਮੇਰੀ ਕੁੜੀ ਸੀ ਨਾ, ਤੇ ਬਿਸਤਰੇ ਗਿੱਲੇ ਹੋ ਚੱਲੇ ਸੀ।
ਭੈਣ ਜੀ, ਤੁਸੀਂ ਉਹ ਹੀ ਨਾ ਲੜਾਈ ਨੂੰ ਆਵਾਜ਼ਾਂ ਮਾਰਦੇ ਰਹਿੰਦੇ, ਹੋਰ ਗੱਲ ਕੋਈ ਨਹੀਂ ਹੈਗੀ। ਤੁਸੀਂ ਨਾ ਐਵੇਂ ਲੱਭਦੇ ਰਹਿੰਦੇ ਵੀ ਕਿਸੇ ਨਾ ਕਿਸੇ ਬੰਨੇ ਸਾਨੂੰ ਲੜਾਈ ਲੱਭਦੀ ਰਵੇ। ਫਿਰ ਕੀ ਮੈਂ ਇਹੋ ਗੱਲ ਹੀ ਕਹੀ ਵੀ ਚਾਹ ਪਿਆਲੀ ਤਾਂ ਉਹਦਾ ਠੰਡ ਸੀ, ਹੂੰ, ਹੋਰ ਮੈਂ ਤੁਹਾਨੂੰ ਕੀ ਕਹਿ ਦਿੱਤਾ ਵਾ?
ਤੇ ਫੇਰ ਕੀ ਹੋ ਗਿਆ ਚਾਹ ਪਿਆਲਤੀ ਤੇ? ਚਾਹ ਨਾ ਕਿੱਡੇ ਤੂੰ ਪਕੌੜੇ ਕੱਢ ਲਏ ਸੀ ਜਿਹੜੇ ਮੈਨੂੰ ਲੱਗੀ ਆ ਦੱਸਣ।
ਭੈਣ ਜੀ, ਪਕੌੜਿਆਂ ਦੀ ਨਹੀਂ ਕੋਈ ਗੱਲ ਵੀ, ਪਕੌੜੇ ਤੇ ਮੈਂ ਕੱਢ ਲੈਣੇ ਸੀ। ਪਰਮਜੀਤ ਕਹਿੰਦੀ ਵੀ ਚਾਚੀ ਜੀ ਬ- ਫਟਾਫਟ ਤੁਸੀਂ ਚਾਹ ਦੇ ਦਿਓ, ਕੰਮਣ ਡਏ ਸੀ, ਤੇ ਮੈਂ ਤਾਂ ਉਹਦਾ ਚਾਹ ਹੀ ਬਣਾ ਕੇ ਇਹਨਾਂ ਨੂੰ ਪਿਆਲ ਦਿੱਤੀ ਆ।
ਪਰਮਜੀਤ ਨੂੰ ਤੇ ਕਾਂਬਾ ਚੜਿਆ ਹੀ ਰਹਿੰਦਾ ਵਾ, ਇਹਦੀ ਕਿਹੜੀ ਗੱਲ ਵਾ? ਇਹਨੂੰ ਕਾਂਬਾ ਚੜਿਆ ਸੀ ਤੇ ਤਾਈਓ ਤੇ ਉਹਨੂੰ ਵੀ ਦਬਾ ਦਬ ਲੈ ਆਈ। ਤੇ ਹੁਣ ਤੂੰ ਮਿਹਣੇ ਮਾਰਨ ਰਹੀ ਆ, ਮੈਂ ਪਕੌੜੇ ਹੀ ਕੱਢ ਲੈਣੇ ਸੀ ਜੇ ਮੈਂ ਹੁਣ ਕਹਿਤਾ। ਪਕੌੜਿਆਂ ਦੀ ਕਿਹੜੀ ਗੱਲ ਆ? ਪਕੌੜੇ ਪੁੱਛ ਕੇ ਕੱਢੀ ਤੇ ਪਰੌਣਿਆਂ ਨੂੰ ਜੇ ਖਵਾਲਣੇ ਹੋਣ ਤੇ।
ਭੈਣ ਜੀ, ਤੁਸੀਂ ਤੇ ਐਵੇਂ ਕਰਨ ਡਏ, ਕਿਹੜੇ ਉਹ ਬਗਾਨੇ ਘਰ ਆ ਗਈ? ਆਪਣੇ ਘਰ ਹੀ ਆਏ ਆ, ਚਾਚੇ ਦੇ ਘਰ ਹੀ ਆਏ, ਕਿਹੜੇ ਕਿਸੇ ਦੇ ਘਰ ਆ ਗਏ ਉਹ?
ਚੱਲ ਇਹ ਆ ਗਈ, ਸੌਵਰਾ ਆ ਗਈ, ਕੁੜੀ ਸੀਗੀ, ਇਹਦਾ ਕੀ ਫਰਜ਼ ਸੀਗਾ? ਬੂਥਾ ਚੁੱਕ ਕੇ ਤੇ ਆ ਜਾਂਦੀ ਲੁੰਡੀ ਜੀ ਨੰਗੀ ਕੱਢ ਕੇ, ਇਹਨੂੰ ਕੋਈ ਅਕਲ ਹੀ ਨਹੀਂ ਕਿਸੇ ਨੇ ਦੱਸੀ।
ਉਹਨੂੰ ਮੰਮੀ ਮੈਂ ਲੈ ਕੇ ਆਈ ਆ ਭਾਬੀ ਨੂੰ, ਨਾ ਇੰਨਾ ਗੁੱਸੇ ਚ ਆਈ ਜਾ। ਮੈਂ ਕਿਹਾ ਚੱਲ ਆ ਚਾਚੀ ਘਰ ਚੱਲੀਏ, ਮੈਂ ਵੀ ਨਹੀਂ ਮਿਲਿਆ ਗਿਆ ਮੇਰੇ ਕੋਲ, ਕਿੰਨਾ ਚਿਰ ਹੋ ਗਿਆ ਵਾ।
ਤੂੰ ਜਿੰਨੀ ਮਰਜ਼ੀ ਇਹਨੂੰ ਖੁੱਲ ਦੇਈ ਜਾ, ਸਭ ਕਾਹੇ ਦਾ ਤੂੰ ਹੀ ਇਹਨੂੰ ਲੈ ਕੇ ਆਈ ਤੇ ਇਹਨੂੰ ਕਰੀ ਜਾਨੀ ਆ, ਦੇਈ ਜਾ ਇਹਨੂੰ ਖੁੱਲ ਜਿੰਨੀ ਦਿੱਤੀ ਜਾਂਦੀ ਆ। ਹੁਣ ਆ ਜੂ ਗਈ ਇਹਦੇ ਹੱਥ 'ਚ ਚੱਦਰ, ਜੋ ਮਰਜ਼ੀ ਕਰੇ, ਉਹਦੇ ਅੱਗੇ ਨਹੀਂ ਪੁੱਛਦੀ ਕਿਸ ਦੀ। ਮੈਨੂੰ ਪੁੱਛ ਕੇ ਗਏ ਸੀ ਜੇ ਮੀਂਹ 'ਚ ਭਿੱਜਣ ਡਏ ਸੀ ਤੇ ਪਰਸੂ ਜਿਹਾ ਪਾ ਕੇ ਤੇ ਤੁਰ ਪਏ, ਪਿਓ ਨੂੰ ਮਾੜਾ ਜਿਹਾ ਦੱਸ ਗਏ ਜਦੋਂ ਜਾਣ ਲੱਗੇ।
ਉਹ ਠੀਕ ਨਹੀਂ ਹੈਗੇ ਤੇ ਦਵਾਈ ਲੈਣ ਗਏ ਸੀ।
ਤੂੰ ਜ਼ਿਆਦਾ ਨਰਸ ਲੱਗੀ ਆ ਤੇ ਇੱਥੇ ਕੋਈ ਲਾਗੇ ਸਾਗੇ ਨਰਸ ਹੈ ਨਹੀਂ, ਕੋਈ ਡਾਕਟਰ ਹੈ ਨਹੀਂ। ਆਹ ਉੱਥੋਂ ਪਹਿਲਾਂ ਤੈਨੂੰ ਲਿਆ ਇਹਨਾਂ ਨੇ ਤੇ ਫਿਰ ਇਹ ਦਵਾਈ ਲੈਣ ਗਏ।
ਤੇ ਫੇਰ ਕੀ ਲਾਗੇ ਭੈਣੀ ਆ ਲਾਗੇ, ਫਿਰ ਕੀ ਆ ਮੰਮੀ?
ਤੂੰ ਤੇ ਬੈਠਾ ਹੀ ਰਹੋ, ਤੇਰੀ ਤੇ ਮੈਂ ਘਰ ਜਾ ਕੇ ਖਬਰ ਲੈਣੀ ਆ। ਤੂੰ ਨਾ ਬੋਲ।
ਖਬਰ ਇੱਥੇ ਲੱਲੀ ਤੁਸੀਂ ਸਾਰੀ ਖਬਰ ਇੱਥੇ ਲੱਲੀ ਸਾਰੀ, ਘਰ ਜਾ ਕੇ ਕਰਨੀ ਆ। ਹੋਰ ਬੇਇੱਜ਼ਤੀ ਕਰ ਦੋ ਤੁਸੀਂ ਜਿਹੜੀ ਕਰਨੀ ਆ।
ਨਹੀਂ ਤੂੰ ਬਚਿਆ ਵਾ ਨਾ ਤੇ ਤੂੰ ਚੱਲ ਘਰ ਇੱਕ ਵਾਰੀ।
ਹਾਏ, ਮੈਂ ਤੁਹਾਨੂੰ ਆਖਿਆ ਸੀ ਨਾ ਵੀ ਤੁਸੀਂ ਮੰਮੀ ਨੂੰ ਪੁੱਛ ਲਓ ਇੱਕ ਵਾਰੀ, ਬਿਨਾਂ ਪੁੱਛੇ ਨਾ ਘਰੋਂ ਪੈਰ ਪੁੱਟੋ, ਪਰ ਤੁਸੀਂ ਆਂਦੇ ਸੀ ਮੈਂ ਆਪੇ ਸਾਂਭ ਲੂੰਗਾ ਮੰਮੀ ਨੂੰ। ਹੁਣ ਵੇਖਿਓ ਤੇ ਸਹੀ, ਆਹ ਜਿਹੜੀਆਂ ਕੜਨਾਂ ਨਾ ਮੰਮੀ ਨੇ ਦਸ ਦਿਨ ਨਹੀਂ ਛੱਡਣੀਆਂ। ਤੁਹਾਨੂੰ ਪਤਾ ਵੀ ਹੈਗਾ ਮੰਮੀ ਦੇ ਚੰਗਾ ਭਲਾ ਸੁਭਾਅ ਦਾ, ਪਰ ਨਾ ਆਂਦੇ ਮੰਮੀ ਨੇ ਕੁਛ ਕਹਿਣਾ ਹੀ ਨਹੀਂ ਆ। ਮੈਨੂੰ ਸਾਰਾ ਪਤਾ ਸੀਗਾ ਦੀਦੀ, ਮੈਂ ਵੀ ਤੁਹਾਨੂੰ ਆਂਦੀ ਸੀ ਨਾ ਵੀ ਨਾ ਤੁਸੀਂ ਰੋਟੀ ਪਾਣੀ ਦਾ ਖਲਾਰਾ ਪਾਓ, ਤੁਸੀਂ ਵੀ ਨਹੀਂ ਸੀ ਮੰਨਦੇ। ਸਵੇਰ ਦੇ ਆਏ, ਰੋਟੀ ਖਾ ਕੇ ਜਾਓ, ਰੋਟੀ ਖਾ ਕੇ ਜਾਓ। ਆਹ ਵੇਖ ਲਓ ਹੁਣ ਪੂਰੀਆਂ ਤਲ ਕੇ ਮਿਲਣ ਡਈਆਂ ਜੇ।
ਮੇਰੇ ਅੱਖਾਂ ਸਾਹਮਣੇ ਵੇਖ ਲੈ ਆਪਣੇ ਗੁਰਮੀਤ ਨੂੰ ਇਦਾਂ ਮੰਮੀ ਕਰਦੀ ਓ।
ਕਿੱਡੀ ਭੋਲੀ ਜੀ ਬਣ ਕੇ ਤੇ ਉਹਨੂੰ ਆਹ ਵੇਖ ਲੋ, ਆਹ ਵੇਖ ਲੋ, ਕਿੱਡੀਆਂ ਪੂਰੀਆਂ ਮਿਲਦੀਆਂ ਈ ਓ। ਪੂਰੀਆਂ ਵਾਲਾ ਮੂੰਹ ਤੇਰਾ।
ਮੰਮੀ ਏਦਾਂ ਨਾ ਕਰੋ, ਬਾਹਰ ਆਏ ਆ, ਘਰ ਜਾ ਕੇ ਗੱਲ ਕਰਾਂਗੇ।
ਤੂੰ ਇੱਕ ਵਾਰੀ ਘਰ ਚੱਲ, ਤੇਰਾ ਤੇ ਮੈਂ ਪਤੀਲੇ ਨਾਲ ਮੂੰਹ ਲਾਉਣੀ ਆ, ਭਲਾ ਕਿੰਨੀ ਕੁ ਤੂੰ ਚਾਹ ਡੱਫ ਲੈਂਦੀ ਆ।
ਭੈਣ ਜੀ ਕਿਉਂ ਏਦਾਂ ਕਰਨੇ ਦੱਸੋ?
ਜਾ।
ਕਿਹੜੇ ਕਿਸੇ ਬਗਾਨੇ ਘਰ ਆਏ, ਆਪਣੇ ਘਰ ਹੀ ਆ ਗਏ, ਫਿਰ ਕੀ ਹੋ ਗਿਆ? ਤੁਸੀਂ ਤੇ ਐਂ ਤਲਣ ਡੇ ਜਿੱਦਾਂ ਕਿਤੇ ਪਤਾ ਨੀ ਕਿਹਦੇ ਘਰ ਆਣ ਵੜੇ ਹੋ। ਆਪਣਾ ਤੁਸੀਂ ਸਾਨੂੰ ਸਮਝਦੇ ਨਹੀਂਗੇ ਫਿਰ ਮਾਸਾ ਵੀ।
ਸਮਝਦੇ ਆ ਅਸੀਂ, ਬਹੁਤ ਸਮਝਦੇ ਆ, ਆਪਣਾ ਸਮਝਦੇ ਆ, ਪਰ ਤੂੰ ਨਹੀਂ ਆਪਣਾ ਸਾਨੂੰ ਸਮਝਦੀ। ਇਹਨੂੰ ਪਤਾ ਨਹੀਂ ਹੁਣ ਕਿਹੜੀ ਕਿਹੜੀ ਚੁੱਕਣਾ ਦੇਤੀ ਹੋਣੀ ਆ ਇਹਨੇ। ਹੁਣ ਵੇਖ ਲਈ ਜਾ ਕੇ ਫੇਰ ਨਹੀਂ ਮੇਰੇ ਨਾਲ ਅੱਖ ਨਾਲ ਅੱਖ ਰਲਾਉਣੀ ਇਹਨੇ, ਇੱਕ ਦੀਆਂ ਗਾੜੀ ਚਾਰ ਚਾਰ ਮੈਨੂੰ ਸੁਣਾਉਣੀਆਂ।
ਮੈਂ ਭੈਣ ਜੀ ਮੈਂ ਚੁੱਕਣਾ ਇਹਨੂੰ ਕਿਹੜੀ ਦੇਣੀ ਆ? ਧੀ ਤੇ ਤੁਹਾਡੀ ਵੀ ਨਾਲ ਵਾ, ਉਹਦੇ ਹੁੰਦੇ ਮੈਂ ਚੁੱਕਣਾ ਨੂੰ ਦੇ ਸਕਦੀ ਆਂ, ਅਕਸਰ ਧੀ ਤੇ ਤੁਹਾਡੀ ਆ ਨਾ ਤੇ ਮਾਂ ਤੁਸੀਂ ਉਹਦੇ ਜੇ।
ਨੀ ਧੀ ਚੰਗੀ ਹੋਵੇ ਤੇ ਤਾਂ ਹੋਵੇ ਹੀ ਕਿਉਂ? ਧੀ ਚਾਹੇ ਉਹਦੇ ਕੋਲ ਦੌੜ ਜਾਂਦੀ ਉਸੇ ਵੇਲੇ ਉਹਨੂੰ ਲੈਣ, ਤੇ ਚਾਹੇ ਉਹ ਉਹਦੇ ਕੋਲ ਦੌੜ ਜਾਂਦੀ ਵੀ ਮੈਂ ਗੁਰਮੀਤ ਕੋਲ ਚੱਲੀ ਆ। ਧੀ ਤੇ ਸਾਰਾ ਡਈ ਗਿਆ, ਮਾਂ ਦੀ ਤੇ ਕੋਈ ਸੁਣਦੀ ਨੀ ਗੀ ਇਹ।
ਭੈਣ
ਤੇ ਇਹ ਗੱਲ ਤੇ ਸਗੋਂ ਤੁਹਾਨੂੰ ਖੁਸ਼ ਹੋਣਾ ਚਾਹੀਦਾ ਵਾ ਕਿ ਨੂੰਹ ਮੇਰੀ ਕੁੜੀ ਕੋਲ ਜਾਂਦੀ ਆ ਤੇ ਕੁੜੀ ਮੇਰੀ ਆਉਂਦੀ ਆ ਨੂੰਹ ਕੋਲੋਂ।
ਉਹ ਨ-
ਬਹੁਤ ਸੋਹਣੀ ਗੱਲ ਵਾ, ਪਰਸੋਂ ਭਰ ਕੇ ਲੈ ਜਾਂਦੀ ਆ ਤੇ ਮੈਂ ਦਵਾਈਆਂ ਲੈਣ ਚੱਲੀ ਆ, ਮੈਂ ਉਹ ਕਰਨ ਚੱਲੀ ਆ।
ਲੈ
ਬੜੀ ਸੋਹਣੀ ਗੱਲ ਵਾ, ਗੁਰਮੀਤ ਵੀ ਕਰ ਦਿੰਦੀ ਆ।
ਤੇ ਜਦੋਂ ਉਹ ਠੀਕ ਨਹੀਂ ਤੇ ਦਵਾਈਆਂ ਤੇ ਲੈਣ ਜਾਣਾ ਹੀ ਆ ਡਾਕਟਰ ਕੋਲ।
ਜਿੱਦਣ ਜਾਣ ਦਾ ਵੇਲਾ ਸੀ ਉਦੋਂ ਤੇ ਤੇਰੇ ਕੋਲ ਗਈ ਨਾ, ਹੁਣ ਤੂੰ ਹੀ ਬੜੀ ਆਨੀ ਖੁਸ਼ ਹੋਵੋ, ਉਦੋਂ ਤੇ ਤੂੰ ਖੁਸ਼ ਹੋਈ ਨਾ, ਵਿੱਥੇ ਵੜ ਕੇ ਬੈਠੀ ਆ, ਤੇਰਾ ਆਂਢ ਗੁਆਂਢ ਸਾਰਾ ਪੁੱਛਣ ਡਿਆ ਤੇ ਤੇਰੀ ਭਰਜਾਈ ਨਹੀਂ ਆਈ।
ਚੱਲ ਉਦਣ ਉਦਣ ਭੈਣ ਜੀ ਉਹ ਠੀਕ ਨਹੀਂ ਸੀ, ਫੇਰ ਕੀ ਜੇ ਨਹੀਂ ਗਈ ਤੇ ਉੜਕਦੀ ਬਾਕੀ ਉਹ ਨਨਾਣ ਵਾ, ਉਹ ਭਰਜਾਈ ਆ, ਉਹ ਭਰਾ ਵਾ, ਤੇ ਤੁਹਾਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵੀ ਨਨਾਣ ਭਰਜਾਈਆਂ ਨਹੀਂ ਬਣਦੀਆਂ, ਸਗੋਂ ਭੈਣਾਂ ਭੈਣਾਂ ਬਣ ਕੇ ਦੱਸਣ। ਤੁਸੀਂ ਤੇ ਸਗੋਂ ਆਪ ਤਪਣ ਡੇ ਜੀ ਉਹਨਾਂ ਤੇ।
ਉਦੋਂ ਠੀਕ ਨਹੀਂ ਸੀ ਤਾਂ ਨਹੀਂ ਗਈ, ਤੇ ਹੁਣ ਬਿਮਾਰ ਤੇ ਹੁਣ ਪਰਸੋਂ ਫੜ ਕੇ ਤੇ ਤੁਰ ਪਈ ਦਵਾ ਦਵ ਵੀ ਮੈਂ ਗੁਰਮੀਤ ਕੋਲ ਜਾਨੀ ਤੇ ਉਹ ਦਵਾਈ ਲਿਆ ਕੇ ਦਿੰਦੀ ਆ।
ਭੈਣ ਜੀ ਹਾਂ ਕਿਹੜੀ ਗੱਲ ਵਾ, ਆਪਣੇ ਆਪਣੇ ਲਾਗੇ ਲੱਗਦੇ, ਫਿਰ ਕੀ ਅੱਜ ਦਵਾਈ ਲੈ ਆਈ ਗੁਰਮੀਤ ਨੂੰ ਨਾਲ ਲੈ ਕੇ ਤੇ।
ਤੂੰ ਤੇ ਸਾਨੂੰ ਬਹੁਤ ਆਪਣੇ ਸਮਝਦੀ ਆ ਹਨਾ। ਤੇਰਾ ਮੁੰਡਾ ਬਾਹਰ ਚੱਲਿਆ ਨਾ, ਤੂੰ ਕਿਸੇ ਨੂੰ ਦੱਸਿਆ ਵਾ ਕਿ ਬਾਹਰ ਚੱਲਿਆ? ਆਹ ਨਾ ਸੁਣ ਲਿਆ ਗੁਰਮੀਤ ਨੂੰ ਪੈਸੇ ਦੇਣ ਡਈ, ਮੈਂ ਜ਼ਿਆਦੇ ਦੇਣੇ ਸੀਗੇ, ਆਹ ਲੈ ਲਾ ਸੌ, ਸਾਡਾ ਮੁੰਡਾ ਬਾਹਰ ਚੱਲਿਆ, ਪੈਸੇ ਸਾਰੇ ਉਹਦੇ ਤੇ ਲੱਗ ਗਏ ਆ।
ਭੈਣ ਜੀ ਗੁੱਸਾ ਨਾ ਕਰੋ, ਜਿੱਦਣ ਕਰਨ ਨੇ ਜਾਣਾ ਵਾ ਨਾ ਤੇ ਮੈਂ ਆਪਣਿਆਂ ਨੂੰ ਦੱਸਣਾ ਵਾ, ਪਹਿਲਾਂ ਭਾਜੀ ਨੂੰ ਦੱਸ ਕੇ ਆਉਂਗੀ ਤੇ ਨਾਲੇ ਤੁਹਾਨੂੰ ਦੱਸ ਕੇ ਆਉਂਗੀ ਵੀ ਗ- ਕਰਨ ਚੱਲਿਆ ਵਾ ਤੇ ਆਓ ਘਰ ਨੂੰ ਚਾਹ ਪਾਣੀ ਬਣਾਇਓ ਪੀਓ ਨਾਲੇ। ਤੇ ਤੁਸੀਂ ਤੇ ਪਹਿਲਾਂ ਹੀ ਲਾਪੇ ਕਰਨ, ਅਜੇ ਕਿਹੜਾ ਕਰਨ ਜਹਾਜ਼ੇ ਚੜ ਗਿਆ ਵਾ।
ਨਹੀਂ ਮੈਨੂੰ ਪਤਾ ਜਿੱਦਣ ਜਹਾਜ਼ੇ ਚੜ ਜਾਣਾ ਵਾ, ਤੂੰ ਚੋਰੀ ਚੋਰੀ ਰਾਤੋਂ ਰਾਤ ਹੀ ਕਲਾ ਦੇਣਾ ਵਾ। ਉਹਦੀ ਰਾਤ ਦੀ ਫਲੈਟ ਸੀਗੀ ਤੇ ਉਹ ਤੇ ਭੈਣ ਜੀ ਦੱਸਣ ਦਾ ਕੀ ਸੀਗਾ, ਹਨੇਰਾ ਹੋ ਗਿਆ ਸੀ, ਉਹ ਤੇ ਕਾਹਲੀ ਕਾਹਲੀ ਚਲੀ ਗਿਆ।
ਮੰਮੀ ਛੱਡ ਕੀ ਐਵੇਂ ਡਈ ਆ, ਉਹ ਤੇ ਅਸੀਂ ਲੈ ਕੇ ਆ ਗਏ। ਮੈਂ ਤੇ ਪੰਗਾ ਹੀ ਪਾ ਲਿਆ ਕਿ ਮੈਂ ਭਾਬੀ ਨੂੰ ਕਹਿ ਤਾ ਕਿ ਚੱਲ ਚਾਚੀ ਘਰ ਚੱਲੀਏ। ਸਗੋਂ ਆਣ ਕੇ ਮਿਲੀ ਨਹੀਂ ਕੁੜੀ ਨੂੰ ਕਿ ਮੈਂ ਮਿਲਣਾ ਆਣ ਕੇ, ਮਾਸਾ ਉੱਤੋਂ ਗੁੱਸਾ ਕੱਢਣ ਡੈ ਪਈ ਆ।
ਕੁੜੀ ਬਹੁਤ ਮਿਲਣ ਵਾਲੇ ਲੱਛਣ ਕਰਦੀ ਸੀ ਨਾ, ਕੁੜੀ ਨੂੰ ਮਿਲੀ ਨਹੀਂ, ਕੁੜੀ ਨੂੰ ਮਾਂ ਛੱਡ ਕੇ ਤੇ ਚਾਚੀ ਦਾ ਘਰ ਲੱਭ ਗਿਆ।
ਐ-
ਤੇ ਮਾਂ ਨੇ ਬੂਹਾ ਨਹੀਂ ਖੋਲਿਆ ਤੇ ਫਿਰ ਚਾਚੀ ਘਰ ਹੀ ਆਉਣਾ ਸੀ।
ਇਹ ਗੁਰਮੀਤ ਏਦਾਂ ਹੀ ਕਰਦੀ ਆ, ਜੇ ਕਿਤੇ ਗੁਰਨਾਮ ਚੱਲ ਜੇ ਇਹਨਾਂ ਨੂੰ ਬੰਬੀ ਵੱਲ ਨੂੰ ਤੇ ਮੈਂ ਕਿਤੇ ਕੁਦਰਤੀ ਝਾੜੂ ਲਾਉਣ ਡਈ ਹੋਵਾਂ ਨਾ ਤੇ ਜੇ ਕਿਤੇ ਗੁਰਨਾਮ ਖਲੋ ਗਿਆ ਇਹਨੇ ਉੱਥੋਂ ਵੇਖ ਲੈਣਾ, ਇਹਨੇ ਉਦੋਂ ਵੀ ਰੌਲਾ ਪਾਉਣਾ ਵਾ, ਇਹਨੇ ਅਗਲੀਆਂ ਪਿਛਲੀਆਂ ਫਿਰ ਕਸਰਾਂ ਸਾਰੀਆਂ ਕੱਢਣੀਆਂ, ਹਾਂ ਹਾਂ ਗੁਰਨਾਮ ਨੂੰ ਕਿਉਂ ਖਿਲਾ ਰਿਹਾ ਵਾ ਤੂੰ। ਮੈਂ ਤੇ ਡਰਦੀ ਵੀ ਨਹੀਂ ਜਾਂਦੀ, ਪਰਮਜੀਤ ਨੂੰ ਨਹੀਂ ਮਿਲਣ ਗਈ ਇਹਨੂੰ ਮੁੜ ਕੇ।
ਨਹੀਂ ਮੈਂ ਗੁੱਸਾ ਕਰ ਲੈਨੀ ਤੇ ਗੁਰਨਾਮ ਨੂੰ ਕਿਉਂ ਖਲਿਆ ਰਿਹਾ, ਤੇ ਤੇਰਾ ਕਰਨ ਕਿੰਨਾ ਕੁ ਸਾਡੇ ਘਰ ਜਾਂਦਾ, ਉਹ ਕਿੰਨਾ ਕੁ ਜਾ ਕੇ ਪੁੱਛਦਾ ਕਿ ਸਾਡੇ ਵੱਡੇ ਆ, ਫੇਰ ਵੀ ਅਸੀਂ ਪੁੱਛੀਏ ਦੱਸੀਏ। ਜੇ ਤੂੰ ਨੀ ਗੱਲ ਕੀਤੀ ਤੇ ਉਹਨੇ ਮੁੰਡੇ ਨੇ ਕੀਤੀ ਆ, ਨਿਆਣੇ ਐਵੇਂ ਗੱਲ ਕਰ ਦਿੰਦੇ ਆ।
ਕੀਤਾ ਭੈਣ ਜੀ ਕੀਤੀ ਨਾ ਹੋਵੇ ਗੁਰਨਾਮ ਨਾਲ ਨੇ, ਗੁਰਨਾਮ ਦੇ ਨਾਲ ਦੋਵੇਂ ਬਾਹਰ ਲੱਗੇ ਰਹਿੰਦੇ, ਗੱਲਾਂ ਬਾਤਾਂ ਕਰਦੇ ਰਹਿੰਦੇ। ਕੀਤਾ ਗੁਰਨਾਮ ਨੇ ਨੀ ਘਰ ਗੱਲ ਕੀਤੀ ਵੀ ਕਰਨ ਬਾਹਰ ਚੱਲਿਆ ਵਾ ਜੇ।
ਮੰਮੀ ਮੈਂ ਚੱਲਿਆ ਘਰ ਨੂੰ ਚੰਗਾ, ਮੈਂ ਕੰਮ ਜਾ ਕੇ ਵੇਖਾਂ ਕੋਈ। ਜੇ ਤੁਹਾਡਾ ਤਮਾਸ਼ਾ ਮੁੱਕੂ ਨਾ ਤੁਸੀਂ ਆ ਜਾਇਓ ਚੰਗਾ।
ਚੱਲ ਹਾਂ ਘਰ, ਤੇਰੇ ਤੇ ਗਿੱਟੇ ਮੈਂ ਸਾਂਗਦੀ ਆ।
ਚੱਲ ਆਜੋ ਦੀਦੀ, ਆਪਾਂ ਵੀ ਚੱਲੀਏ।
ਵੇਖ ਲੈ ਰਾਜ, ਫੇਰ ਤੂੰ ਆਨੀ ਬੋਲਦੀ ਆ, ਤੇ ਉਹਨੇ ਇੱਕ ਵਾਰੀ ਵੀ ਆਖਿਆ ਵੀ ਮੰਮੀ ਘਰ ਨੂੰ ਆ, ਪਰਮਜੀਤ ਉਹਦੀ ਬਾਂਹ ਫੜ ਕੇ ਲੈ ਗਈ ਆ ਤੇ ਚੁੱਪ ਕਰਕੇ ਚਲ ਗਈ ਆ।
ਭੈਣ ਜੀ ਉਹ ਕੀ ਬੋਲੇ, ਹਰਿਆ ਕੁੜੀ ਵੀ ਸ਼ਰਮ ਖਾ ਗਈ ਆ ਵੀ ਚਾਚੇ ਦੇ ਘਰ ਆ ਕੇ ਤੇ ਮੰਮੀ ਨੇ ਸਾਡੀ ਬੇਇੱਜ਼ਤੀ ਕਰ ਦਿੱਤੀ ਆ, ਅਗਲੀ ਕੁੜੀ ਮਹਿਸੂਸ ਕਰਨ ਡਈ ਆ।
ਇਹਦੇ ਚ ਕਾਹਦੀ ਬੇਇੱਜ਼ਤੀ ਵਾਲੀ ਗੱਲ ਵਾ? ਜਦੋਂ ਸੱਚੀ ਗੱਲ ਆਖੀਏ ਨਾ ਤੇ ਉਦੋਂ ਆਖਣਾ ਵੀ ਬੇਇੱਜ਼ਤੀ ਹੋ ਗਈ ਆ। ਮੈਂ ਕਰਦੀ ਆ ਸੱਚੀਆਂ ਗੱਲਾਂ, ਮੈਨੂੰ ਝੂਠ ਨਹੀਂ ਆਉਂਦਾ ਲੋਕਾਂ ਵਾਂਗੂ।
ਚੱਲ ਕੋਈ ਨੀ, ਚੱਲ ਕੁੜੀ ਨੂੰ ਨਾ ਕੁਝ ਵੀ ਕਿਹਾ ਕਰੋ, ਬਹਿ ਜਾਓ, ਬਹਿਣਾ ਨਹੀਂਗਾ ਤੁਸੀਂ ਵੀ ਤੁਰ ਪਏ ਹੁਣ ਉਹਨਾਂ ਦੇ ਮਗਰੇ।
ਵਿਆਹ ਕੇ ਬੋਲਾ ਤੇ ਬਹੁਤ ਚਾਹ ਪਾਣੀ ਪਿਆ।
ਤੁਸੀਂ ਚਾਹ ਪੀਣ ਵਾਲੇ ਕੰਮ ਹੀ ਨਹੀਂ ਕੀਤੇ ਤੇ ਆਉਂਦੇ ਤੁਸੀਂ ਬੋਲਣ ਲੱਗ ਪਏ ਮੇਰੇ ਨਾਲ। ਮੈਂ ਤੁਹਾਨੂੰ ਚਾਹ ਪਾਣੀ ਕਿਹੜਾ ਪਹਿਲਾਂ ਗੇਟ ਗਾੜੀ ਰੱਖਿਆ ਹੀ ਬਣਾ ਕੇ। ਮੈਂ ਕੀ ਬਾਹਰ ਨੂੰ ਬਿਟਰ ਬਿਟਰ ਚੱਕ ਕੇ ਜਾਣਾ, ਕੀ ਹੋ ਗਿਆ ਵਾ?
ਉਹ ਮੰਮੀ ਪਕੌੜੇ ਨਿਕਲਣੇ ਸੀ, ਉਹ ਵੇਖਣ ਡਿਆ ਸੀ।
ਤੇਰਾ ਤੇ ਬਸ ਪਕੌੜਿਆਂ ਨੂੰ ਹੀ ਮੂੰਹ ਲੋਚਦਾ ਰਹਿੰਦਾ ਵਾ।
ਨਹੀਂ, ਮੈਂ ਕਿਹਾ ਤਾਈ ਤੁਹਾਨੂੰ ਖਵਾਲ ਕੇ ਗਏ ਨਾ ਗਰਮ ਗਰਮ ਹੁਣੇ।
ਨਹੀਂ ਤਾਈ ਨੇ ਤੇ ਇਦਾਂ ਹੀ ਕਰਨੀ ਤੇ ਤੂੰ ਵੀ ਉਹ ਗੱਲਾਂ ਫੜ ਲਈਆਂ ਮੇਰੇ ਨਾਲ।
ਮੈਂ ਤੁਹਾਨੂੰ ਇਹ ਚ ਮਾੜਾ ਕਿਹਾ ਵਾ? ਉਹ ਵੇਖੋ, ਉਹ ਕੀ ਉਹਨੂੰ ਆਂਦੇ ਆ, ਤੁਹਾਨੂੰ ਮੇਰੀ ਲੱਗ ਗਈ ਹਾਏ ਜਿੱਦਾਂ ਆਂਦੇ ਆ, ਮੈਨੂੰ ਪਕੌੜੇ ਕੱਢ ਦਿੰਦੇ ਹਾਂ ਤੇ ਤੁਹਾਨੂੰ ਇੰਨੀਆਂ ਗੱਲਾਂ ਨਾ ਸੁਣਨੀਆਂ ਪੈਂਦੀਆਂ, ਇਸੇ ਬਹਾਨੇ ਇਹ ਵੀ ਖਾ ਲੈਂਦੇ।
ਵਾਲੀ ਜ਼ਬਾਨ ਵਾਲਾ ਨਾ ਹੋਵੇ ਤੇ ਪੱਠੇ ਤੋਂ ਮੈਂ ਬੜੇ ਪਾਉਣੇ ਸੀ, ਪਰ ਮੈਂ ਗੁਰਮੀਤ ਦੇ ਮੂੰਹ ਨੂੰ ਚੁੱਪ ਕਰ ਗਈ। ਭੇਜਣੀ ਤੇ ਬੜੀ ਸੀ ਤੋਰ ਕੇ ਮੈਂ ਉਹਨੂੰ।
ਉਹ ਮੰਮੀ, ਉਹ ਤੇ ਮੈਂ ਵੀ ਵੇਖਿਆ ਕਿੰਨੇ ਕਿਹਨੂੰ ਕੀ ਕਿਹਾ ਵਾ।
ਹੂੰ ਕਿਹਾ ਵਾ ਤੂੰ ਇੱਥੇ ਵੇਖੋ ਕੁਝ ਵੇਂਦਾ ਰਹਿਣਾ ਵਾ ਤੇ ਜਾਂ ਫਿਰ ਗਾਂਹ ਹੁੰਦਾ ਹਾਂ ਮਾੜਾ ਜਿਹਾ ਤੈਨੂੰ ਪਤਾ ਹੁੰਦਾ ਵੀ ਘਰ ਕੋਈ ਹੈਗਾ ਵਾ। ਉਹ ਅੱਗੇ ਮੇਰੀ ਬੇਇੱਜ਼ਤੀ ਘਰ ਕਰਕੇ ਚੱਲ ਜਾਂਦੀ ਆ ਵੀ ਘਰ ਇਹਦੇ ਕੋਈ ਨਹੀਂਗਾ, ਵੀ ਪਿਓ ਬਾਹਰ ਵਾ ਤੇ ਇਹ ਵੀ ਇਕੱਲਾ ਬਾਹਰ ਰਹਿੰਦਾ ਵਾ, ਕੱਲੀ ਵੱਲ ਵੇਖ ਕੇ ਤੇ ਮੇਰੀ ਬੇਇੱਜ਼ਤੀ ਕਰ ਜਾਂਦੀ ਆ।
ਓਹੋ, ਹੁਣ ਤੁਹਾਨੂੰ ਲੜਨ ਲਈ ਵੀ ਟੀਮ ਚਾਹੀਦੀ ਆ।
ਟੀਮ ਦੀ ਗੱਲ ਨਹੀਂ ਹੁੰਦੀ, ਲਾਗੇ ਖਲੋਤਾ ਹੋਵੇ ਨਾ ਤੇ ਇਹਨੇ ਨਾ ਥੋੜਾ ਆਸਰਾ ਹੋ ਜਾਂਦਾ ਵਾ, ਅਗਲੀ ਨੂੰ ਝਿਜਕ ਹੁੰਦੀ ਆ ਵੀ ਇਹਦਾ ਪੁੱਤ ਲਾਗੇ ਖਲੋਤਾ ਵਾ।
ਉਹ ਮੰਮੀ, ਤੁਹਾਡੀ ਤੇ ਉਹ ਫਿਰ ਵੀ ਮਾੜੀ ਮੋਟੀ ਘੱਟ ਕਰਦੀ ਆ, ਮੈਂ ਖਲੋਤਾ ਵਾਂ ਤੇ ਮੇਰੀ ਤੇ ਬੇਇੱਜ਼ਤੀ ਬੜੀ ਕਰਨੀ ਉਹਨਾਂ ਨੇ, ਮੇਰੇ ਕੋ ਨਹੀਂ ਕਰਾਈ ਜਾਂਦੀ, ਨਾ ਮੇਰੇ ਕੋ ਗੱਲਾਂ ਸੁਣੀ ਜਾਂਦੀਆਂ ਬਾਅਦ ਚ। ਨਾਲੇ ਮੰਮੀ, ਤੁਸੀਂ ਇਕੱਲੇ ਥੋੜੀ ਹੀ, ਉਹ ਸਾਰੇ ਜਾਣੇ ਤੁਹਾਡੇ ਵੱਲ ਹੀ, ਤਾਈ ਇਕੱਲੇ ਇੱਕੋ ਬੰਨੇ ਸੀ, ਉਹ ਤੇ ਕਿਸੇ ਨੂੰ ਵਾਰੇ ਨਹੀਂ ਆਉਣ ਨੇੜੇ ਤੁਹਾਡੇ ਸਾਰਿਆਂ ਚੋਂ।
ਵਾਰੇ ਉਹ ਕੌਣ ਆਉਂਦਾ ਉਹਦੇ ਨਾਲ? ਪੁੱਤ ਵੀ ਡਰਦਾ ਸੀ ਤੇ ਨੂੰਹ ਵੀ ਡਰਦੀ ਸੀ ਤੇ ਧੀ ਵਿਚਾਰੀ ਬਗਾਨੇ ਘਰੋਂ ਆ ਕੇ ਡਰਦੀ ਸੀ ਵੀ ਮੇਰੇ ਵੀ ਘਰ ਵਾਲੇ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਤੂੰ ਮੰਮੀ ਨਾਲ ਲੜ ਕੇ ਫੇਰ ਆਈ ਆ, ਇਹ ਕੰਮ ਨੂੰ ਜਾਨੀ ਆ। ਉਹ ਤਾਂ ਡਰਦੇ ਸੀ, ਉਹ ਤਾਂ ਸਾਡੇ ਦੁਆਲੇ ਕੱਲੀ ਤੇ ਹੋ ਗਈ।
ਉਹ ਚਲੋ ਸ਼ਾਂਤ ਰਹੋ, ਪਾਣੀ ਪੂਣੀ ਪੀਣਾ? ਥੱਕ ਗਏ ਹੋਣੇ ਤੁਸੀਂ।
ਨਹੀਂ, ਪਾਣੀ ਬਥੇਰਾ, ਤਾਈ ਤੇਰੀ ਪਿਆਲ ਜਾਂਦੀ ਮੈਨੂੰ ਆ ਕੇ।
ਉਹ ਮੰਮੀ, ਚੱਲ ਫਿਰ ਕੀ ਹੋ ਗਿਆ ਜੇ ਇੱਕ ਦਿਨ ਤੁਹਾਨੂੰ ਸੁਣਨੀਆਂ ਪੈ ਗਈਆਂ ਤੇ ਅੱਗੇ ਤੁਸੀਂ ਬਥੇਰੀ ਜਾ ਕੇ ਉਹਨਾਂ ਘਰ ਤੀਲੀ ਲਾ ਕੇ ਆਉਂਦੇ ਸੀ।
ਤੀਲੀ ਤੇ ਉਦਣ ਲਾਉਂਗੀ ਜਿੱਦਣ ਪਰਮਜੀਤ ਪਾ ਕੇ ਨਾ ਤੇ ਤਿੰਨ ਕੁ ਝੋਲੇ 'ਚ ਕੱਪੜੇ ਤੇ ਤੋਰੂਗੀ, ਤੇ ਫੇਰ ਵੇ ਮਨ ਨੂੰ ਸਲੂਮ ਮਿਲਣਾ ਵਾ ਵੀ ਗਈ ਆ ਘਰੋਂ ਬਾਹਰ। ਪਰਮਜੀਤ ਕੱਢੂਗੀ ਨਾ ਫੇਰ ਵਧੀਆ ਲੱਗਾ ਮੈਨੂੰ। ਤਾਂ ਆਂਦੀ ਨਾ ਨਹੁੰ ਕੱਢੀ ਆ, ਤੇ ਜਿੱਦਣ ਪਰਮਜੀਤ ਨੇ ਸੱਸ ਕੱਢੀ ਉਦਣ ਪਤਾ ਲੱਗੂ ਆਂਢ ਗੁਆਂਢ ਵੀ।
ਉਹ ਮੰਮੀ, ਇਹੋ ਤੇ ਗੱਲ ਵਾ, ਬਸ ਗੱਲ ਹੀ ਸਾਰੀ ਇੱਥੇ ਆ ਕੇ ਮੁੱਕਦੀ ਆ। ਉਹਨਾਂ ਨੇ ਵੀ ਇੱਕ ਵਾਰੀ ਆਪਣੀ ਨਹੁੰ ਘਰੋਂ ਕੱਢਤੀ, ਤੁਸੀਂ ਵੀ ਕੱਢਤੀ, ਹੁਣ ਇਹ ਰਹਿ ਗਿਆ ਵਾ ਵੀ ਨਹੁੰਆਂ ਨੇ ਤੁਹਾਨੂੰ ਘਰੋਂ ਕੱਢਣਾ, ਇਹੋ ਕੰਮ ਰਹਿ ਗਿਆ ਬਸ ਹੁਣ।
ਨਾ ਮੈਨੂੰ ਕਿਹੜੀ ਗੱਲੋਂ ਕੱਢਣਗੇ? ਮੈਂ ਕੋਈ ਮਾੜਾ ਕੰਮ ਕਰਨੀ ਜਾਂ ਮੈਂ ਕਿਸੇ ਨਾਲ ਲੜਦੀ ਆ? ਮੈਂ ਆਪਣੇ ਘਰ ਰਹਿਨੀ ਆ।
ਮੰਮੀ, ਗੱਲਾਂ ਤੇ ਬਹੁਤ ਵਾ, ਪਰ ਮੈਂ ਹੈ ਤੁਹਾਡੇ ਤੋਂ ਛੋਟਾ ਵਾਂ, ਮੈਂ ਕਰ ਨਹੀਂ ਗਾ ਸਕਦਾ।
ਤੂੰ ਵੱਡਾ ਸਿਆਣਾ ਵਾ, ਜਾ ਜਾ ਕੇ ਤਾਂ ਆਪਣਾ ਕੰਮ ਕਰ, ਤੂੰ ਮੱਤਾਂ ਦੇਣ ਡਿਆ ਤੂੰ ਮੈਨੂੰ।
ਉਹ ਚਲੋ ਛੱਡੋ ਇਹਨਾਂ ਗੱਲਾਂ ਨੂੰ, ਜਾਓ ਜਾ ਕੇ ਸਿਰ ਪੀੜ ਦੀ ਗੋਲੀ ਖਾ ਲਓ। ਬਾਹਰ ਆਉਣ ਨੂੰ ਤੁਸੀਂ ਮੇਰੇ ਕੋਲ ਮੈਨੂੰ ਕਹਿਣਾ ਮੇਰਾ ਸਿਰ ਘੁੱਟ।
ਤੈਨੂੰ ਕਾਹਦਾ ਸਿਰ ਘੁੱਟਣ ਨੂੰ ਕਹਿਣਾ ਵਾ, ਖਾਣੀ ਪੈਣੀ ਆ ਜਿੰਨਾ ਸਿਰ ਉਹ ਮੇਰਾ ਖਾ ਗਈ ਖਲੋਤੀ ਦਾ। ਮੈਂ ਨੀ ਧਾਨੀ ਆ ਵੀ ਇਹ ਸੁਣਦੇ ਉਹਦੀਆਂ। ਚੱਲ ਖਾਨੀ ਆ ਗੋਲੀ, ਕੀ ਕਰਨਾ ਵਾ।
ਉਦਾਂ ਜਿੱਦਾਂ ਮਰਜ਼ੀ ਆ ਨਾ, ਕੀਤਾ ਤੇ ਤਾਈ ਨੇ ਗਲਤੀ ਆ, ਮੰਮੀ ਗਾੜੀ ਇੰਨਾ ਨਹੀਂ ਬੋਲਣਾ ਚਾਹੀਦਾ। ਅਕਸਰ ਨੂੰ ਫਿਰ ਵੀ ਭਾਜੀ ਹੁਣੀ ਸਾਰੇ ਲਾਗੇ ਖਲੋਤੇ ਸੀ, ਬੰਦਾ ਬੇਇੱਜ਼ਤੀ ਮਹਿਸੂਸ ਕਰਦਾ ਵਾ। ਪਹਿਲਾਂ ਤੇ ਮੈਂ ਜਾਣ ਲੱਗਾ ਸੀ ਲਾਗੇ, ਪਰ ਫਿਰ ਮੈਂ ਤਾਂ ਨਹੀਂ ਗਿਆ। ਮੈਂ ਕਿਹਾ ਇੱਕ ਤੇ ਮੇਰਾ ਵਿੱਚ ਜਾਣਾ ਬਣਦਾ ਨਹੀਂ, ਤੇ ਜੇ ਮੇਰੇ ਮੂੰਹੋਂ ਕੋਈ ਵੱਧ ਘੱਟ ਨਿਕਲ ਗਈ ਨਾ, ਉਹ ਲੋਕੀ ਉਸੇ ਵੇਲੇ ਗੱਲ ਦੀ ਲੱਲ ਬੜੀ ਬਣਾ ਲੈਂਦੇ ਵੀ ਇਹਨਾਂ ਦਾ ਮੁੰਡਾ ਆਉਂ ਜਾਉਂ। ਚਲੋ ਇਹਨਾਂ ਦੀ ਦਰਾਣੀ ਜਠਾਣੀ ਦੀ ਗੱਲ ਆ, ਮੈਂ ਵਿੱਚ ਨਹੀਂ ਆਉਂਦਾ।
ਇੱਧਰ ਆ, ਕਿੱਧਰ ਚੱਲਿਆ ਵਾ? ਮੇਰੀ ਗੱਲ ਸੁਣ। ਚੱਲ ਗੁਰਮੀਤ ਬਹਿ, ਤੂੰ ਹੀ ਸੁਣ।
ਦੱਸੋ।
ਵੇ ਤੈਨੂੰ ਮਾਸਾ ਅਕਲ ਉਕਲ ਨੀ ਗੀ ਵੀ ਤੂੰ ਲੈ ਕੇ ਕੁੜੀ ਨੂੰ ਤੇ ਉਧਰ ਜਾ ਵੜਿਆ ਹਾਂ।
ਮੰਮੀ ਫਿਰ ਕੀ ਆ, ਉਹ ਬਗਾਨੇ ਆ, ਉਹ ਵੀ ਚਾਚੀ ਸਾਡੀ।
ਬਹੁਤ ਚਾਚੀ ਆ ਤੈਨੂੰ, ਤੂੰ ਆ ਨਾ ਨਾ ਵੀ ਮੇਰੀ ਚਾਚੀ ਆ, ਉਹ ਨਹੀਂ ਸਾਨੂੰ ਸਮਝਦੀ, ਉਹ ਬਗਾਨੇ ਹੀ ਸਮਝਦੀ ਆ।
ਮੰਮੀ, ਮੈਂ ਅੱਗੇ ਵੀ ਕਿਹਾ ਸੀ ਤੁਸੀਂ ਵੀਰ ਦੇ ਦੁਆਲੇ ਹੋਈ ਜਾਣ ਡੇ ਜੇ, ਵੀਰ ਨੇ ਨਹੀਂ ਖੜਿਆ ਹੈਗਾ। ਮੈਂ ਹੀ ਵੀਰ ਨੂੰ ਕਿਹਾ ਸੀ ਕਿ ਚੱਲ ਉੱਧਰ ਚੱਲ ਜਾਂਦੇ ਚਾਚੀ ਵੱਲ।
ਦੀਦੀ, ਮੰਮੀ ਏਦਾਂ ਹੀ ਕਰਦੀ ਆ, ਤੁਸੀਂ ਇਹਨਾਂ ਨੂੰ ਸਮਝਾਓ ਹਾਂ ਥੋੜਾ ਜਿਹਾ। ਦੱਸ ਵੀ ਦੋ ਤੇ ਅਸੀਂ ਘਰ ਵਾਂ, ਜੇ ਅਸੀਂ ਆਪੋ ਚੋਂ ਦੀ ਨਾ ਰਲ ਮਿਲ ਕੇ ਰਵਾਂਗੇ ਤੇ ਲੋਕਾਂ ਨੇ ਤੇ ਆਪੇ ਗੱਲਾਂ ਬਣਾਉਣੀਆਂ ਵਾ। ਉਹ ਇੱਧਰ ਚਲ ਗਏ, ਉੱਧਰ ਚਲ ਗਏ, ਕਿਹੜੀ ਉਹ ਗੱਲ ਵੀ ਅਲੋ ਕਰ ਨੇਰੀ ਆ ਗਈ ਆ।
ਤੇ ਉਹ ਕਿਹੜਾ ਬਗਾਨਾ ਘਰ ਵਾ ਜਿਹਦੇ ਤੂੰ ਇੰਨਾ ਮੰਮੀ ਖਿਜਣ ਡੇ ਜੇ ਤੁਸੀਂ।
ਉਹ
ਬਗਾਨਾ ਨੀਗਾ ਪੁੱਤ, ਅੱਜ ਕੱਲ ਕੋਈ ਨੀਗਾ ਆਪਣਾ। ਤੂੰ ਵੀ ਉਹੋ ਜਿਹੀਆਂ ਗੱਲਾਂ ਜਿੱਤਾਂ ਉਹ ਆਂਦੀ ਉਹ ਤਾਂ ਨਾ ਮੰਨਿਆ ਕਰ। ਮੈਨੂੰ ਪਤਾ ਵਾ ਨਾ ਜਿੱਦਾਂ ਉਹ ਸਾਡੇ ਨਾਲ ਵਰਤਾਰਾ ਕਰਦੀ ਆ, ਤੈਨੂੰ ਨੀਗਾ ਪਤਾ।
ਉਹ ਮੰਮੀ ਉਦਾਂ ਹੀ ਵਹਿਮ ਹੋ ਗਿਆ, ਕਿੰਨੀ ਇੱਜ਼ਤ ਕੀਤੀ ਵੇਲਾ ਗੁਰਮੀਤ ਨੇ ਚਾਚੀ ਨੇ, ਚਾਹ ਪਾਣੀ ਪਿਆਲਾ ਵਿਚਾਰੀ ਨੇ, ਹੋਰ ਕੀ ਹੁੰਦਾ ਵਾ।
ਨਾਲ ਕਿੰਨਾ ਕੁ ਉਹਨੇ ਸਾਡੇ ਰੱਖਿਆ ਤੇ ਉਹ ਮੰਮੀ ਫੇਰ ਉਹ ਗੱਲ ਵੀ ਆਂਦੀ ਆ ਵੀ ਉਹ ਚੰਗੀ ਨਹੀਂ ਹੈਗੀ, ਕਿੱਥੋਂ ਤੱਕ ਉਹਨੂੰ ਪਕੌੜਿਆਂ ਦਾ ਕਹਿ ਕੇ। ਦੱਸ ਅਸੀਂ ਕਦੀ ਪਕੌੜੇ ਨਹੀਂ ਵੇਖੇ?
ਉਹਨਾਂ ਕਹਿਣਾ ਕਿ ਮੈਂ ਦੱਸ ਇੱਕ ਚਾਹ ਬਣਾ ਕੇ ਪਿਆਈ ਇਹਨਾਂ ਨੂੰ ਆਉਂਦਿਆਂ ਨੂੰ ਮੀਂਹ ਵਰਦੇ ਚਾਏ, ਉੱਤੋਂ ਇਹਨਾਂ ਦੀ ਮਾਂ ਆਣ ਕੇ ਤੁਹਾਨੂੰ ਗੱਲਾਂ ਕਰ ਗਈ ਆ।
ਕਿੱਡੀ ਇਹਦੀ ਲੁਤਰੀ ਚੱਲਦੀ ਆ, ਤੂੰ ਵੀ ਇਹਦੀ ਬੋਲੀ ਬੋਲਦੀ ਆ, ਭਰਾ ਭਰਜਾਈ ਵੱਲ ਦੀ ਗੱਲ ਕਰਦੀ ਆ, ਮੈਨੂੰ ਨੀ ਤੂੰ ਕੱਖ ਵੀ ਸਮਝਦੀ।
ਮੰਮੀ ਕੀ ਇਹ ਇੱਕੋ ਹੀ ਗੱਲ ਕਰੀ ਜਾਣ ਡੇ, ਉਹ ਵਿਚਾਰੇ ਮੀਂਹ ਵਰਦੇ ਚ ਮੇਰੇ ਕੋਲ ਗਏ ਤੇ ਮੈਂ ਨਾਲ ਆ ਗਈ ਇਹਨਾਂ ਦੇ ਕਿ ਚੱਲ ਮੈਂ ਤੁਹਾਡੇ ਨਾਲ ਜਾਨੀ ਆ ਤੇ ਮੰਮੀ ਦੇ ਨਾਲ ਮੈਂ ਨਾਲੇ ਜ਼ਰੂਰੀ ਗੱਲ ਕਰਨੀ ਆ, ਤੇ ਮੈਂ ਤੇ ਤਾਂ ਕਰਕੇ ਨਾਲ ਆ ਗਈ ਉਹਨਾਂ ਦੇ।
ਤੈਨੂੰ ਐਡੀ ਕਿਹੜੀ ਮੇਰੇ ਨਾਲ ਜ਼ਰੂਰੀ ਗੱਲ ਕਰਨ ਦੀ ਲੋੜ ਪੈ ਗਈ ਆ? ਤੂੰ ਵੀ ਕਰ ਹੀ ਲੈ ਹਾਂ ਪਹਿਲਾਂ।
ਨਾਲੇ ਮੰਮੀ ਮੈਨੂੰ ਪਤਾ ਲੱਗਾ ਵਾ ਕਿ ਤੁਸੀਂ ਘਰ ਦੇ ਵਿੱਚ ਨਾ ਭਾਬੀ ਨੂੰ ਨਿੱਕੀ ਨਿੱਕੀ ਗੱਲ ਦਾ ਤੁਸੀਂ ਮਿਹਣਾ ਦਿੰਦੇ ਜੇ, ਇੱਕ ਔਲਾਦ ਨਹੀਂ ਹੋਣ ਡਈ ਹੈਗੀ ਤੇ ਤੁਸੀਂ ਉਹਦਾ ਵੀ ਮਿਹਣਾ ਦਿੱਤਾ ਵਾ। ਇਹ ਤੇ ਕਰਮਾਂ ਦੀ ਗੱਲ ਹੁੰਦੀ ਆ ਕਿ ਔਲਾਦ ਹੋਣਾ ਜਾਂ ਨਹੀਂ ਹੋਣਾ ਹੈਗਾ, ਇਹਦੇ ਵਿੱਚ ਮਿਹਣਾ ਤੁਸੀਂ ਮਾਰਦੇ ਜੇ ਤੇ ਲੋਕਾਂ ਨੇ ਤੇ ਆਪੇ ਬਾਹਰ ਮਾਰਨਾ ਵਾ।
ਬਹੁਤ ਸੋਹਣੀ ਗੱਲ ਵਾ, ਲੈਂਦਾ ਉਹਨੂੰ ਵੀ ਮੇਰੀ ਸਾਈਡ ਲਿਓ ਤੁਸੀਂ।
ਇਹ
ਮੰਮੀ, ਤੁਸੀਂ ਮੇਰੇ ਵੱਲ ਕਿਉਂ ਇਦਾਂ ਵੇਂਦੇ ਹੀ ਹੋ? ਮੈਂ ਨਹੀਂ ਦੀਦੀ ਨੂੰ ਕੁਛ ਵੀ ਆਖਿਆ, ਚਾਹੇ ਮੇਰੀ ਕੋਈ ਸਾਈਡ ਲਵੇ ਚਾਹੇ ਨਾ ਲਵੇ। ਤੇ ਜਿਹੜੀ ਤੁਸੀਂ ਔਲਾਦ ਦੀ ਗੱਲ ਕਰਦੇ ਹੋ ਨਾ, ਜੇ ਵਾਹਿਗੁਰੂ ਨੇ ਕਰਮਾਂ 'ਚ ਲਿਖੀ ਹੋਈ ਨਾ ਤੇ ਮਿਲ ਹੀ ਜਾਣੀ ਆ।
ਤੇਰੇ ਵਰਗੀਆਂ ਤੇ ਕਰਮਾਂ 'ਚ ਨਹੀਂ ਔਲਾਦਾਂ ਹੁਣ ਹੁੰਦੀਆਂ। ਤੂੰ ਆਨੀ ਵੀ ਔਲਾਦ ਮਿਲ ਜਾਣੀ ਆ, ਸੁੱਕੇ ਰੁੱਖ ਕਦੀ ਵੀ ਨਹੀਂ ਹਰੇ ਹੋਏ ਮੇਰੀ।
ਇੰਨੀ ਇੰਨੀ ਗੱਲ ਨਹੀਂ ਮੰਮੀ ਕਹੀ ਦੀ, ਉਹ ਤੁਹਾਡੇ ਧੀ ਪੁੱਤ ਵਾ, ਸਗੋਂ ਤੁਸੀਂ ਉਹਨਾਂ ਨੂੰ ਦਿਲਾਸਾ ਦੇਣਾ ਚਾਹੀਦਾ ਵਾ ਕਿ ਕੋਈ ਨੀ ਪੁੱਤ, ਅਜੇ ਕਿਹੜਾ ਵਿਆਹ ਨੂੰ ਇੰਨਾ ਚਿਰ ਹੋ ਗਿਆ ਵਾ, ਆਪੇ ਹੋ ਜਾਊਗਾ। ਤੇ ਤੁਸੀਂ ਉੱਤੋਂ ਉਹਨੂੰ ਮਿਹਣੇ ਦਿੰਦੇ ਜੇ, ਨਹੀਂ ਚੰਗੀ ਗੱਲ ਇਹ ਵਾਲੀ।
ਆ ਵੇਖ ਲੈ ਤੇਰੇ ਸਾਹਮਣੇ ਗੁਰਮੀਤ ਮੰਮੀ ਇਦਾਂ ਕਰਦੀ ਆ ਤੇ ਬਾਅਦ ਚ ਕੀ ਕਰਦੀ ਹੋਊਗੀ? ਜੇ ਅਸੀਂ ਸਮਝ।
ਇਹ ਵੇਖ ਤੇ ਕਿੱਡਾ ਉਹਦਾ ਚਮਚਾ ਬਣਿਆ ਵਾ।
ਮੰਮੀ ਏਦਾਂ ਦੀਆਂ ਗੱਲਾਂ ਤੁਸੀਂ ਨਾ ਕਰੋ, ਉਹ ਵਿਚਾਰੀ ਲਾਗੇ ਖਲੋਤੀ ਆ ਤੇ ਤੁਸੀਂ ਲਾਗੇ ਖਲੋਤੀ ਤੇ ਏਦਾਂ ਦੀਆਂ ਗੱਲਾਂ ਕਰਨ ਡੇ ਜੇ ਤੇ ਉਹਦੇ ਦਿਲ ਤੇ ਕੀ ਬੀਤਦੀ ਹੋਊਗੀ ਅੰਦਰ।
ਜਿਹੜੀ ਵੀਰ ਦੀ ਵੀਰ ਦੀ ਰਵੇ, ਜਦੋਂ ਇਹਦੇ ਔਲਾਦ ਹੀ ਨਹੀਂ ਹੋਣੀ ਤੇ ਮੈਂ ਇਹਨੂੰ ਰਗੜ ਕੇ ਤੇ ਫੋੜੇ ਤੇ ਲਾਉਣਾ ਵਾ।
ਤੇ ਜੇ ਕਿਸੇ ਦੇ ਔਲਾਦ ਨਹੀਂ ਹੁੰਦੀ ਹੈਗੀ ਤੇ ਉਹਨੂੰ ਘਰੋਂ ਬਾਹਰ ਕੱਢ ਦਈਦਾ ਵਾ, ਫੇਰ ਵੀ ਉਹ ਸਾਡੇ ਧੀ ਪੁੱਤ ਵਾ ਨਾ।
ਤੂੰ ਘਰੋਂ ਕੱਢਣ ਦੀਆਂ ਗੱਲਾਂ ਕਰਦੀ ਆ, ਮੈਂ ਤੇ ਕੱਢਤਾ ਸੀ, ਇਹ ਤੇ ਤੇਰੀਆਂ ਹੀ ਬੇੜੀਆਂ ਚ ਵੱਟੇ ਪਏ ਜਿਹਨੇ ਲਿਆ ਕੇ ਤੇ ਫੇਰ ਮੇਰੇ ਗਲ ਫਾਹ ਪਾਤਾ।
ਇਹ ਗੱਲ ਬੇੜੀਆਂ ਦੇ ਵੱਟੇ ਵਾਲੀ ਕਿਹੜੀ ਗੱਲ ਹੋ ਗਈ? ਤੇ ਮੈਂ ਤੇ ਸਗੋਂ ਤੇਰਾ ਘਰ ਵਸਾਇਆ ਪੁੱਤ ਦਾ, ਇਹ ਮਾੜਾ ਥੋੜਾ ਮੈਂ ਕੀਤਾ ਵਾ। ਤੇ ਜੇ ਉਹਦੇ ਸਾਲ ਅਜੇ ਡੇਢ ਸਾਲ ਵਿਆਹ ਨੂੰ ਹੋਇਆ, ਲੋਕਾਂ ਦੇ ਤੇ ਬਾਰਾਂ ਬਾਰਾਂ ਸਾਲ ਬਾਅਦ ਵੀ ਬੱਚਾ ਹੋ ਜਾਂਦਾ ਵਾ। ਐਵੇਂ ਸਿਆਣੇ ਕਹਿੰਦੇ ਕਿ ਬਾਰਾਂ ਸਾਲ ਬਾਅਦ ਵੀ ਰੂੜੀ ਦੀ ਸੁਣੀ ਜਾਂਦੀ ਆ, ਕੀ ਗੱਲ ਉਹਨਾਂ ਦੀ ਨਾ ਸੁਣੂ ਰੱਬ? ਉਹਨਾਂ ਦੀ ਵੀ ਸੁਣੂਗਾ।
ਤੇ ਸੁਣੀ ਸੁਣੀ ਜਾਂਦੀ ਤੇ ਸੁਣੀ ਜਾਵੇ, ਮੈਨੂੰ ਤੇ ਘਰ ਦਾ ਵਾਰਸ ਚਾਹੀਦਾ ਈ ਓ। ਤੂੰ ਬਾਰਾਂ ਸਾਲ ਆਨੀ ਆ, ਮੈਂ ਤਾਂ ਹੋਰ ਇਹਦੇ ਮੂੰਹ ਵੱਲ ਦੋ ਤਿੰਨ ਮਹੀਨੇ ਵੇਖਣਾ, ਮੈਂ ਬਾਂਹ ਫੜ ਕੇ ਤੇ ਘਰੋਂ ਬਾਹਰ ਕੱਢ ਦੇਣੀ ਆ।